ਇੱਕ ਪਾਣੀ ਦਾ ਗਲਾਸ ਲਓ, ਉਹਦੇ ਵਿੱਚ ਇੱਕ ਚਮਚਾ ਨਮਕ ਦਾ ਰਲਾ ਦਿਓ ਤੇ ਹੁਣ ਉਸ ਪਾਣੀ ਨੂੰ ਪੀਣ ਦੀ ਕੋਸ਼ਿਸ਼ ਕਰੋ। ਉਹ ਪਾਣੀ ਖਾਰਾ ਹੋ ਜਾਊਗਾ ਤੇ ਪੀਤਾ ਨਹੀਂ ਜਾਣਾ। ਹੁਣ ਉਹੀ ਚਮਚਾ ਨਮਕ ਦਾ ਭਰ ਕੇ ਇੱਕ ਬਾਲਟੀ ਦੇ ਵਿੱਚ ਘੋਲ ਦਿਓ, ਤਾਂ ਤੁਸੀਂ ਦੇਖੋਗੇ ਕਿ ਜ਼ਿਆਦਾ ਫਰਕ ਨਹੀਂ ਪੈਣਾ, ਥੋੜਾ ਜਿਹਾ ਫਰਕ ਪਊਗਾ ਬਸ। ਹੁਣ ਉਹੀ ਚਮਚਾ ਨਮਕ ਦਾ ਭਰ ਕੇ ਇੱਕ ਵੱਡੀ ਨਹਿਰ ਦੇ ਵਿੱਚ ਜੇ ਘੋਲ ਦੋ ਤਾਂ ਫਰਕ ਪਊਗਾ? ਨਹੀਂ ਪੈਣਾ, ਕੋਈ ਫਰਕ ਨਹੀਂ ਪੈਣਾ। ਹੁਣ ਇੱਥੇ ਸਮਝਣ ਵਾਲੀ ਗੱਲ ਇਹ ਆ ਕਿ ਉਹ ਜਿਹੜਾ ਚਮਚਾ ਨਾ, ਉਹ ਜਿਹੜਾ ਨਮਕ ਦਾ ਚਮਚਾ, ਉਹ ਸਮੱਸਿਆ, ਉਹ ਪ੍ਰੋਬਲਮਸ ਆ, ਉਹ ਨੈਗੇਟਿਵਿਟੀ ਆ, ਉਹ ਤੁਹਾਡੀ ਜ਼ਿੰਦਗੀ 'ਚ ਵੀ ਆ, ਉਹ ਮੇਰੀ ਜ਼ਿੰਦਗੀ 'ਚ ਵੀ ਆ, ਉਹ ਅੰਬਾਨੀ ਦੀ ਜ਼ਿੰਦਗੀ 'ਚ ਵੀ ਆ ਤੇ ਮੋਦੀ ਦੀ ਜ਼ਿੰਦਗੀ 'ਚ ਵੀ ਆ। ਹੁਣ ਮਸਲਾ ਇਹ ਆ ਕਿ ਤੁਸੀਂ ਉਹ ਪਾਣੀ ਦਾ ਗਲਾਸ ਹੋ, ਤੁਸੀਂ ਇੱਕ ਪਾਣੀ ਦੀ ਭਰੀ ਹੋਈ ਬਾਲਟੀ ਹੋ ਕਿ ਤੁਸੀਂ ਇੱਕ ਨਹਿਰ ਹੋ। ਜੇ ਜ਼ਿੰਦਗੀ ਦੇ ਵਿੱਚ ਤੁਸੀਂ ਕੁਝ ਬਣਨਾ, ਤੁਸੀਂ ਕਾਮਯਾਬ ਹੋਣਾ, ਕੁਝ ਕਰਨਾ, ਕੁਝ ਘੈਂਟ ਕਰਨਾ, ਤਾਂ ਆਪਣੀ ਜ਼ਿੰਦਗੀ ਦੇ ਵਿੱਚ ਆਪਣਾ ਐਟੀਟਿਊਡ ਇੱਕ ਨਹਿਰ ਦੇ ਵਾਂਗ ਹੋਣਾ ਚਾਹੀਦਾ। ਛੋਟੀਆਂ-ਮੋਟੀਆਂ ਪ੍ਰੋਬਲਮਸ, ਛੋਟੀਆਂ-ਮੋਟੀਆਂ ਸਮੱਸਿਆਵਾਂ, ਛੋਟੀ-ਮੋਟੀ ਨੈਗੇਟਿਵਿਟੀ ਨਾਲ ਤੁਹਾਨੂੰ ਫਰਕ ਨਹੀਂ ਪੈਣਾ ਚਾਹੀਦਾ। ਉਹ ਵੀ ਇਹ ਸਮੱਸਿਆਵਾਂ ਚੌਵੀ ਘੰਟੇ ਰਹਿਣਗੀਆਂ, ਹਫ਼ਤੇ ਦੇ ਸੱਤ ਦਿਨ ਰਹਿਣਗੀਆਂ, ਬਾਰਾਂ ਮਹੀਨੇ ਰਹਿਣਗੀਆਂ ਤੇ ਤਿੰਨ ਸੌ ਪੈਂਹਠ ਦਿਨ ਰਹਿਣਗੀਆਂ। ਆਪਣਾ ਐਟੀਟਿਊਡ ਇੱਕ ਨਹਿਰ ਦੇ ਵਾਂਗ ਰੱਖੋ ਵੀ ਤੁਹਾਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ, ਬਸ ਆਪਣੀ ਮੰਜ਼ਿਲ ਦੇ ਵੱਲ ਵਧਦੇ ਚੱਲੋ, ਆਪਣੀ ਚਾਲ ਚੱਲਦੇ ਚੱਲੋ।